ਇਸ ਦੇਸ਼ ਦੇ ਵਿੱਚ ਅਸ਼ਲੀਲਤਾ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਪਰ ਸੱਚਾਈ ਨੂੰ ਨਹੀਂ। Javed Akhtar ਦਾ ਵੱਡਾ ਬਿਆਨ ਆਇਆ ਸਾਹਮਣੇ। ਮਾਂ-ਪਿਓ ਤੇ ਵੀ ਖੜੇ ਕੀਤੇ ਸਵਾਲ, ਮਰਦਾਂ ਦੀ ਮਾਨਸਿਕ ਸਿਹਤ ਨੂੰ ਲੈ ਕੇ ਬੋਲੇ Javed Akhtar। ਮਸ਼ਹੂਰ ਗੀਤਕਾਰ ਤੇ ਲੇਖਕ Javed Akhtar ਇੱਕ ਵਾਰ ਫੇਰ ਆਪਣੇ ਤਿੱਖੇ ਬਿਆਨਾਂ ਕਰਕੇ ਚਰਚਾ ਦੇ ਵਿੱਚ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦੇਵਾਂ ਕਿ Javed Akhtar ਨੇ ਫਿਲਮਾਂ 'ਚ ਸੈਂਸਰਸ਼ਿਪ ਅਤੇ ਅਸ਼ਲੀਲ ਸਮੱਗਰੀ ਬਾਰੇ ਕੁਝ ਲਫ਼ਜ਼ ਕਹੇ ਨੇ। ਹਾਲ ਹੀ 'ਚ ਇੱਕ ਸਮਾਰੋਹ ਦੌਰਾਨ Javed Akhtar ਨੇ ਕਿਹਾ ਕਿ ਭਾਰਤ ਦੇ ਵਿੱਚ ਉਹ ਫਿਲਮਾਂ ਜਿਹੜੀਆਂ ਸਮਾਜ ਦੀ ਹਕੀਕਤ ਵਿਖਾਉਂਦੀਆਂ ਨੇ, ਉਹਨਾਂ ਨੂੰ ਤਾਂ ਜਿਹੜੀ ਕਿ ਕੈਂਚੀ ਚੱਲ ਜਾਂਦੀ ਹੈ, ਪਰ ਜਿਹੜੀਆਂ ਫਿਲਮਾਂ ਅਸ਼ਲੀਲਤਾ ਨਾਲ ਭਰੀਆਂ ਹੁੰਦੀਆਂ ਨੇ, ਉਹਨਾਂ ਨੂੰ ਆਸਾਨੀ ਦੇ ਨਾਲ ਮਨਜ਼ੂਰੀ ਮਿਲ ਜਾਂਦੀ ਹੈ। ਇਸ ਦੇਸ਼ ਦੇ ਵਿੱਚ ਅਸ਼ਲੀਲਤਾ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਇਹ ਗਲਤ ਮੁੱਲ ਨਹੀਂ। Javed Akhtar ਮੰਨਦੇ ਨੇ ਕਿ ਫਿਲਮ ਸਿਰਫ ਇੱਕ ਖਿੜਕੀ ਵਾਂਗ ਹੁੰਦੀ ਹੈ, ਜਿਸ ਰਾਹੀਂ ਅਸੀਂ ਸਮਾਜ ਦੇ ਵਿੱਚ ਝਾਕ ਸਕਦੇ ਹਾਂ, ਪਰ ਖਿੜਕੀ ਬੰਦ ਕਰ ਲੈਣ ਨਾਲ ਹਕੀਕਤ ਨਹੀਂ ਬਦਲਦੀ। ਉਹ ਕਹਿੰਦੇ ਨੇ ਕਿ ਅਜਿਹੀਆਂ ਫਿਲਮਾਂ ਦੇ ਬਣਨ ਦੇ ਪਿੱਛੇ ਆਮ ਤੌਰ ਤੇ ਮਰਦਾਂ ਦੇ ਮਾਨਸਿਕ ਸਿਹਤ ਦਾ ਹੱਥ ਹੁੰਦਾ ਹੈ। ਜੇਕਰ ਮਰਦਾਂ ਦੀ ਸੋਚ ਬਦਲੇ ਤੇ ਨਾ ਸਿਰਫ ਇਹ ਫਿਲਮਾਂ ਘਟਣਗੀਆਂ, ਬਲਕਿ ਲੋਕ ਉਹਨਾਂ ਨੂੰ ਦੇਖਣ ਵੀ ਨਹੀਂ ਜਾਣਗੇ। ਉਹਨਾਂ ਨੇ ਅਸ਼ਲੀਲ ਗਾਣਿਆਂ ਤੇ ਵੀ ਗੁੱਸਾ ਜ਼ਾਹਰ ਕੀਤਾ ਹੈ ਅਤੇ ਕਿਹਾ ਉਹ ਇਹੋ ਜਿਹੇ ਕਿਸੇ ਵੀ ਗੀਤ ਨੂੰ ਕਦੇ ਨਹੀਂ ਲਿਖਦੇ। ਉਹ ਕਹਿੰਦੇ ਨੇ ਕਿ ਅੱਸੀ ਦੇ ਦਹਾਕੇ ਦੇ ਵਿੱਚ ਅਕਸਰ ਗਾਣੇ ਦੋਹਰੇ ਅਰਥ ਵਾਲੇ ਹੁੰਦੇ ਸੀ, ਪਰ ਮੈਂ ਅਜਿਹੀ ਕਿਸੇ ਵੀ ਫਿਲਮ ਦਾ ਹਿੱਸਾ ਨਹੀਂ ਬਣਿਆ। ਉਹਨਾਂ ਨੇ ਸਮਾਜ ਨੂੰ ਇਸ ਸਥਿਤੀ ਲਈ ਜ਼ਿੰਮੇਵਾਰ ਠਹਿਰਾਇਆ। ਉਹ ਕਹਿੰਦੇ ਜਦ ਮਾਪੇ ਆਪਣੇ ਬੱਚਿਆਂ ਨੂੰ ਚੋਲੀ ਕੇ ਪੀਛੇ ਕਿਆ ਹੈ ਵਰਗੇ ਗੀਤਾਂ ਦੇ ਵਿੱਚ ਨੱਚਣ ਤੇ ਮਾਣ ਮਹਿਸੂਸ ਕਰਦੇ ਨੇ, ਤਾਂ ਫਿਰ ਅਸੀਂ ਕੀ ਉਮੀਦ ਕਰ ਸਕਦੇ ਹਾਂ। ਤਾਂ Javed Akhtar ਦਾ ਸਿੱਧਾ ਇਸ਼ਾਰਾ ਸਿਨੇਮਾ ਸਮਾਜ ਦੀ ਇੱਕ ਪਰਛਾਈ ਹੈ। ਜੇ ਸਮਾਜ ਦੇ ਮਾਪਦੰਡ ਨਹੀਂ ਬਦਲਦੇ ਤਾਂ ਫਿਲਮਾਂ ਅਤੇ ਗਾਣਿਆਂ ਦੀ ਦਿਸ਼ਾ ਵੀ ਨਹੀਂ ਬਦਲੇਗੀ। ਇਸ ਦੇਸ਼ ਦੇ ਵਿੱਚ ਅਸ਼ਲੀਲਤਾ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਪਰ ਸੱਚਾਈ ਨੂੰ ਨਹੀਂ। Javed Akhtar ਦਾ ਵੱਡਾ ਬਿਆਨ ਆਇਆ ਸਾਹਮਣੇ। ਮਾਂ-ਪਿਓ ਤੇ ਵੀ ਖੜੇ ਕੀਤੇ ਸਵਾਲ, ਮਰਦਾਂ ਦੀ ਮਾਨਸਿਕ ਸਿਹਤ ਨੂੰ ਲੈ ਕੇ ਬੋਲੇ Javed Akhtar। ਮਸ਼ਹੂਰ ਗੀਤਕਾਰ ਤੇ ਲੇਖਕ Javed Akhtar ਇੱਕ ਵਾਰ ਫੇਰ ਆਪਣੇ ਤਿੱਖੇ ਬਿਆਨਾਂ ਕਰਕੇ ਚਰਚਾ ਦੇ ਵਿੱਚ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦੇਵਾਂ ਕਿ Javed Akhtar ਨੇ ਫਿਲਮਾਂ 'ਚ ਸੈਂਸਰਸ਼ਿਪ ਅਤੇ ਅਸ਼ਲੀਲ ਸਮੱਗਰੀ ਬਾਰੇ ਕੁਝ ਲਫ਼ਜ਼ ਕਹੇ ਨੇ। ਹਾਲ ਹੀ 'ਚ ਇੱਕ ਸਮਾਰੋਹ ਦੌਰਾਨ Javed Akhtar ਨੇ ਕਿਹਾ ਕਿ ਭਾਰਤ ਦੇ ਵਿੱਚ ਉਹ ਫਿਲਮਾਂ ਜਿਹੜੀਆਂ ਸਮਾਜ ਦੀ ਹਕੀਕਤ ਵਿਖਾਉਂਦੀਆਂ ਨੇ, ਉਹਨਾਂ ਨੂੰ ਤਾਂ ਜਿਹੜੀ ਕਿ ਕੈਂਚੀ ਚੱਲ ਜਾਂਦੀ ਹੈ, ਪਰ ਜਿਹੜੀਆਂ ਫਿਲਮਾਂ ਅਸ਼ਲੀਲਤਾ ਨਾਲ ਭਰੀਆਂ ਹੁੰਦੀਆਂ ਨੇ, ਉਹਨਾਂ ਨੂੰ ਆਸਾਨੀ ਦੇ ਨਾਲ ਮਨਜ਼ੂਰੀ ਮਿਲ ਜਾਂਦੀ ਹੈ। ਇਸ ਦੇਸ਼ ਦੇ ਵਿੱਚ ਅਸ਼ਲੀਲਤਾ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਇਹ ਗਲਤ ਮੁੱਲ ਨਹੀਂ। Javed Akhtar ਮੰਨਦੇ ਨੇ ਕਿ ਫਿਲਮ ਸਿਰਫ ਇੱਕ ਖਿੜਕੀ ਵਾਂਗ ਹੁੰਦੀ ਹੈ, ਜਿਸ ਰਾਹੀਂ ਅਸੀਂ ਸਮਾਜ ਦੇ ਵਿੱਚ ਝਾਕ ਸਕਦੇ ਹਾਂ, ਪਰ ਖਿੜਕੀ ਬੰਦ ਕਰ ਲੈਣ ਨਾਲ ਹਕੀਕਤ ਨਹੀਂ ਬਦਲਦੀ। ਉਹ ਕਹਿੰਦੇ ਨੇ ਕਿ ਅਜਿਹੀਆਂ ਫਿਲਮਾਂ ਦੇ ਬਣਨ ਦੇ ਪਿੱਛੇ ਆਮ ਤੌਰ ਤੇ ਮਰਦਾਂ ਦੇ ਮਾਨਸਿਕ ਸਿਹਤ ਦਾ ਹੱਥ ਹੁੰਦਾ ਹੈ। ਜੇਕਰ ਮਰਦਾਂ ਦੀ ਸੋਚ ਬਦਲੇ ਤੇ ਨਾ ਸਿਰਫ ਇਹ ਫਿਲਮਾਂ ਘਟਣਗੀਆਂ, ਬਲਕਿ ਲੋਕ ਉਹਨਾਂ ਨੂੰ ਦੇਖਣ ਵੀ ਨਹੀਂ ਜਾਣਗੇ। ਉਹਨਾਂ ਨੇ ਅਸ਼ਲੀਲ ਗਾਣਿਆਂ ਤੇ ਵੀ ਗੁੱਸਾ ਜ਼ਾਹਰ ਕੀਤਾ ਹੈ ਅਤੇ ਕਿਹਾ ਉਹ ਇਹੋ ਜਿਹੇ ਕਿਸੇ ਵੀ ਗੀਤ ਨੂੰ ਕਦੇ ਨਹੀਂ ਲਿਖਦੇ। ਉਹ ਕਹਿੰਦੇ ਨੇ ਕਿ ਅੱਸੀ ਦੇ ਦਹਾਕੇ ਦੇ ਵਿੱਚ ਅਕਸਰ ਗਾਣੇ ਦੋਹਰੇ ਅਰਥ ਵਾਲੇ ਹੁੰਦੇ ਸੀ, ਪਰ ਮੈਂ ਅਜਿਹੀ ਕਿਸੇ ਵੀ ਫਿਲਮ ਦਾ ਹਿੱਸਾ ਨਹੀਂ ਬਣਿਆ। ਉਹਨਾਂ ਨੇ ਸਮਾਜ ਨੂੰ ਇਸ ਸਥਿਤੀ ਲਈ ਜ਼ਿੰਮੇਵਾਰ ਠਹਿਰਾਇਆ। ਉਹ ਕਹਿੰਦੇ ਜਦ ਮਾਪੇ ਆਪਣੇ ਬੱਚਿਆਂ ਨੂੰ ਚੋਲੀ ਕੇ ਪੀਛੇ ਕਿਆ ਹੈ ਵਰਗੇ ਗੀਤਾਂ ਦੇ ਵਿੱਚ ਨੱਚਣ ਤੇ ਮਾਣ ਮਹਿਸੂਸ ਕਰਦੇ ਨੇ, ਤਾਂ ਫਿਰ ਅਸੀਂ ਕੀ ਉਮੀਦ ਕਰ ਸਕਦੇ ਹਾਂ? ਤਾਂ Javed Akhtar ਦਾ ਸਿੱਧਾ ਇਸ਼ਾਰਾ ਸਿਨੇਮਾ ਸਮਾਜ ਦੀ ਇੱਕ ਪਰਛਾਈ ਹੈ। ਜੇ ਸਮਾਜ ਦੇ ਮਾਪਦੰਡ ਨਹੀਂ ਬਦਲਦੇ ਤਾਂ ਫਿਲਮਾਂ ਅਤੇ ਗਾਣਿਆਂ ਦੀ ਦਿਸ਼ਾ ਵੀ ਨਹੀਂ ਬਦਲੇਗੀ।